ਬਹੁਤ ਖੁਸ਼ੀ ਵਾਲੀ ਗੱਲ ਹੈਗੀ ਏ, ਸ਼ਹੀਦ ਜਸਵੰਤ ਸਿੰਘ ਦੇ ਨਗਰ ਵੀਰ ਸੰਦੀਪ ਚੌਹਾਨ ਜੀ ਤੇ ਜੀਵਨਜੋਤ ਸਿੰਘ ਜੀ, ਇਹ ਫਤਿਹਗੜ੍ਹ ਸਾਹਿਬ ਤੋਂ ਆਇਆ ਤੇ ਇਹ ਵੀਰ ਆਏ ਹਰਿਆਣੇ ਤੋਂ। ਪਹਿਲੀ ਵਾਰ ਵੀਰ ਹਰਿਆਣੇ ਤੋਂ ਇਸ ਇਲਾਕੇ ਦੇ ਵਿੱਚ ਆਇਆ ਤੇ ਜੀਵਨਜੋਤ ਸਿੰਘ ਵੀਰ ਨੇ ਇਹ ਵੀਰਾਂ ਨੂੰ ਲਿਆਂਦਾ ਸ਼ਹੀਦ ਜਸਵੰਤ ਸਿੰਘ ਸਟੇਡੀਅਮ ਦੇ ਵਿੱਚ, ਕਿਉਂਕਿ ਨੌਜਵਾਨ ਪੜ੍ਹਿਆ ਲਿਖਿਆ, ਕਿਤਾਬਾਂ ਪੜ੍ਹਦਾ ਤੇ ਸ਼ਹੀਦ ਜਸਵੰਤ ਸਿੰਘ ਬਾਰੇ ਵੀ ਪੂਰੀ ਜਾਣਕਾਰੀ ਰੱਖਦਾ, ਪੜ੍ਹਿਆ। ਇਹ ਇੱਥੇ ਆਇਆ ਤੇ ਆਪਾਂ ਇਹਨਾਂ ਨਾਲ ਗੱਲਬਾਤ ਜ਼ਰੂਰ ਕਰਦੇ ਹਾਂ। ਹਾਂਜੀ, ਜੀਵਨਜੋਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਕਿੱਦਾਂ ਲੱਗਿਆ ਇੱਥੇ, ਕਿਸ ਤਰ੍ਹਾਂ ਤੁਹਾਨੂੰ ਲੱਗਿਆ ਵੀ ਉੱਥੇ ਜਾਣਾ ਆਪਾਂ? ਪੜ੍ਹਿਆ ਇਹਨਾਂ ਬਾਰੇ?
ਹਾਂਜੀ, ਹਾਂਜੀ, ਇਹਨਾਂ ਬਾਰੇ ਚਲੋ ਛੋਟੇ ਹੁੰਦੇ ਘਰ ਦੇ ਦੱਸਦੇ ਹੁੰਦੇ ਸੀਗੇ ਜੀ ਵੀ ਹਾਂ, ਸਰਦਾਰ ਜਸਵੰਤ ਸਿੰਘ ਖਾਲੜਾ ਬਾਰੇ ਤੇ ਹੋਰ ਵੀ ਜਿੰਨੇ ਆਪਣੇ ਸ਼ਹੀਦ ਹੋਏ ਨੇ। ਆਪਣੇ ਤਾਂ ਚਲੋ ਇਤਿਹਾਸ ਹੀ ਸ਼ਹੀਦਾਂ ਦਾ ਹੀ ਆ, ਆਪਣੀ ਕੌਮ ਹੀ ਸ਼ਹੀਦਾਂ ਦੀ ਆ। ਚਲੋ, ਪਰ ਫਿਰ ਵੀ ਆਪਾਂ ਨੂੰ ਤੇ ਇੱਕ ਕਿਤਾਬ ਵੀ ਆਈ ਸੀਗੀ ਸਰਦਾਰ ਜਸਵੰਤ ਸਿੰਘ ਖਾਲੜਾ ਬਾਰੇ, ਤਾਂ ਉਹਨਾਂ 'ਚ ਵੀ ਪੜ੍ਹਿਆ ਤੇ ਪਹਿਲਾਂ ਵੀ ਮੈਨੂੰ ਬਹੁਤ, ਮਤਲਬ ਵੀ ਮੈਨੂੰ ਇਹਨਾਂ ਚੀਜ਼ਾਂ 'ਚ ਰੁਚੀ ਆ ਬਹੁਤ, ਵੀ ਮੈਂ ਇਤਿਹਾਸ ਬਾਰੇ ਜਾਣਦਾ, ਮਤਲਬ ਵੀ ਬਹੁਤ ਡੂੰਘਾ ਜਾਣਨ ਦੀ ਮੈਂ ਬਹੁਤ ਕੋਸ਼ਿਸ਼ ਕਰਦਾ। ਜੇ ਮੈਨੂੰ ਕਿਸੇ ਬੰਦੇ ਬਾਰੇ ਪਤਾ ਲੱਗ ਜੇ ਤਾਂ ਮੈਂ ਉਹਨਾਂ ਦੇ ਬਾਰੇ ਬਹੁਤ ਡੂੰਘਾ ਜਾਣਦਾ। ਤਾਂ ਆਇਆ ਇੱਥੇ ਮੈਂ, ਮਤਲਬ ਵੀ ਮੈਂ ਅੰਮ੍ਰਿਤਸਰ ਆਇਆ ਸੀਗਾ ਤੇ ਮੇਰਾ ਜਾਣ ਦਾ ਬੜਾ ਦਿਲ ਸੀਗਾ ਵੀ ਮੈਂ ਜਾ ਕੇ ਆਉਣਾ। ਤੇ ਦਿਲ ਸੀਗਾ ਤੇ ਫਿਰ ਮੈਂ ਆਇਆ, ਮਹਾਂ ਵੀ ਚਲੋ ਜਾ ਕੇ ਆਊਂਗਾ, ਵੀ ਫਿਰ ਖਬਰੇ ਕਦੋਂ ਕੀ ਹੋਣਾ, ਮਿਲਣਾ ਕਿ ਨਹੀਂ ਮਿਲਣਾ।
ਜ਼ਿੰਦਗੀ
ਜ਼ਿੰਦਗੀ ਦਾ ਕੋਈ ਪਤਾ ਨਹੀਂ ਹੈਗਾ ਜੀ। ਫਿਰ ਆਏ ਇੱਥੇ, ਫਿਰ ਆ ਕੇ ਪਰ ਇੱਕ ਤਾਂ ਖੁਸ਼ੀ ਵੀ ਹੋ ਰਹੀ ਹੈ, ਇੱਕ ਊਂ ਵੀ ਦੁੱਖ ਵੀ ਹੋ ਰਿਹਾ।
ਦੁੱਖ ਕਿਸ ਚੀਜ਼ ਦਾ?
ਦੁੱਖ ਚੀਜ਼ ਦਾ ਵੀ ਸਾਂਭ ਸੰਭਾਲ ਨਹੀਂ ਮੇਰਾ ਵੀਰ, ਬਹੁਤ ਕਬਾੜ ਹੋ ਰਿਹਾ ਹੈ, ਬਹੁਤ ਮਤਲਬ ਵੀ ਸਾਂਭ ਸੰਭਾਲ ਜਮ੍ਹਾਂ ਹੀ ਨਹੀਂ ਹੈ ਪਿੰਡ ਵੱਲੋਂ। ਇਹ ਬਾਈ ਚਲੋ ਇਹ ਕੰਮ ਕਰਦੇ ਨੇ, ਚਲੋ ਪਿੰਡ ਬਾਰੇ ਜਾਂ ਮਤਲਬ ਵੀ ਇਸ ਚੀਜ਼ 'ਤੇ ਹੁਣ ਇਕੱਲੇ ਬੰਦਾ ਕੰਮ ਨਹੀਂ ਕਰ ਸਕਦਾ। ਹੁਣ ਜੇ ਪਿੰਡ ਦੀ ਸਾਥ ਹੋਊਗਾ ਤਾਂ ਹੀ ਉਹ ਕੰਮ ਕਰ ਸਕਦਾ। ਜੇ ਰੋਕਣ ਵਾਲੇ ਬੰਦੇ ਬਹੁਤ ਨੇ ਪਿੰਡ ਦੇ ਵਿੱਚ, ਬਾਈ ਕਹਿੰਦੇ ਵੀ ਲੱਤਾਂ ਖਿੱਚੀ ਜਾਂਦੇ ਨੇ। ਹੁਣ ਜਿਵੇਂ ਅਸੀਂ ਆਏ ਹਾਂ ਤਾਂ ਸਾਡੇ ਵਰਗੇ ਹੋਰ ਵੀ ਬਹੁਤ ਆਉਂਦੇ ਹੋਣਗੇ, ਦੂਰੋਂ ਦੂਰੋਂ ਬਹੁਤ ਆਉਂਦੇ ਨੇ। ਅਸੀਂ ਵੀ ਚਲੋ ਨੇੜੇ ਦੇ ਨਹੀਂ ਹੈਗੇ ਇੱਥੇ ਦੇ, ਪਰ ਫਿਰ ਵੀ ਸਾਨੂੰ ਇਹ ਚੀਜ਼ ਦਾ ਬੜਾ ਦੁੱਖ ਹੋ ਰਿਹਾ ਵੀ ਯਾਰ ਸਾਂਭ ਸੰਭਾਲ ਜਮ੍ਹਾਂ ਨਹੀਂ ਹੈਗੀ। ਮੇਰਾ ਵੀਰ ਮਾੜਾ ਮੋਟਾ ਕਰੋ ਯਾਰ ਪਿੰਡ ਬਾਰੇ। ਆਹ ਤੁਹਾਡਾ ਆਪਣਾ ਬੰਦਾ ਯਾਰ, ਤੁਹਾਡੇ ਨਾਲ ਖੇਡਿਆ ਪਲਿਆ ਜਸਵੰਤ ਸਿੰਘ ਖਾਲੜਾ, ਤੇ ਤੁਸੀਂ ਆਪਣੇ ਪਿੰਡ ਦਾ ਹੀ, ਤੁਸੀਂ ਬੰਦੇ ਦਾ ਸਾਥ ਨਹੀਂ ਦੇ ਰਹੇ, ਆਪਣੇ ਪਿੰਡ ਦੇ ਬੰਦੇ ਲੱਤਾਂ ਖਿੱਚ ਰਹੇ ਨੇ, ਤਾਂ ਮੇਰਾ ਵੀਰ ਇਹ ਚੀਜ਼ ਨੂੰ ਸੁਧਾਰੋ ਯਾਰ। ਤੁਹਾਡੇ ਪਿੰਡ ਜੇ ਕਿਤੇ ਜਾਓਗੇ ਤਾਂ ਤੁਸੀਂ ਕੀ ਦੱਸੋਗੇ, ਜਸਵੰਤ ਸਿੰਘ ਖਾਲੜਾ ਦੇ ਪਿੰਡੋਂ?
ਬਹੁਤ ਵਧੀਆ ਸੋਚ ਹੈ ਛੋਟੇ ਵੀਰ ਦੀ। ਵੇਖੋ, ਪੜ੍ਹੇ ਲਿਖੇ ਇਨਸਾਨ ਦਾ ਬੜਾ ਫਰਕ ਹੁੰਦਾ ਹੈ। ਪੜ੍ਹੇ ਲਿਖੇ ਤੇ ਚਲੋ ਅੱਜ ਦੀ ਜਨਰੇਸ਼ਨ ਸਾਰੇ ਹੀ ਹੈ, ਪਰ ਦਿਮਾਗ ਕਿਸੇ ਕਿਸੇ ਦਾ ਕੰਮ ਕਰਦਾ ਵੀ ਚੰਗੀ ਸੋਚ ਨਾਲ ਕਿੱਥੇ ਜਾ ਕੇ ਸਟੈਂਡ ਲੈਣਾ। ਤੇ ਇਹ ਵੀਰ ਹੈ ਸਾਡਾ ਸੰਦੀਪ ਚੌਹਾਨ ਜੀ।
ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵੀਰ, ਮੈਂ ਪਹਿਲੀ ਵਾਰ ਇਸ ਏਰੀਏ 'ਚ ਆਇਆ, ਵੀਰ ਦੇ ਨਾਲ ਆਇਆ, ਜੀਵਨ ਜੋਤ ਮੇਰਾ ਮਿੱਤਰ ਹੈ, तो उसके साथ मैं यहाँ पे आया था। तो ਵੀਰ ਬਹੁਤ ਵਧੀਆ ਲੱਗਿਆ। ਬਾਕੀ ਇਹ ਸਾਂਭ ਸੰਭਾਲ ਨਹੀਂ ਹੋ ਰਹੀ, ਉਸ ਕਰਕੇ ਥੋੜ੍ਹਾ ਜਿਹਾ ਦੁੱਖ ਹੋਇਆ ਵੀਰ। तो ਇਸ ਦੀ ਸਾਂਭ ਸੰਭਾਲ ਕਰੋ ਵੀਰ। ਔਰ ਜਿੰਨੇ ਇਹ ਆਪਣੇ ਸਰਦਾਰ ਜਸਵੰਤ ਸਿੰਘ ਜੀ ਜਿਹੜੇ ਸ਼ਹੀਦ ਹੋਏ ਨੇ, तो ਇਹਨਾਂ ਦੀ ਮਤਲਬ ਫੋਟੋ ਆਪਣੇ ਅੰਮ੍ਰਿਤਸਰ ਦਰਬਾਰ ਸਾਹਿਬ ਕੀ ਸ਼ਹੀਦ ਦੀ ਗੈਲਰੀ 'ਚ ਵੀ ਫੋਟੋ ਲੱਗੀ ਹੋਈ ਹੈ ਤੇ ਇਹਨਾਂ ਦੇ ਫਿਲਮ ਵੀ ਮਾਲੇ ਬਣਦੀ ਹੋਈ ਹੈ। ਤੋ ਇਸ ਦਾ ਵੀਰ ਪੂਰਾ ਖਿਆਲ ਕਰੋ। ਤੋ ਬਹੁਤ ਬਹੁਤ ਸ਼ੁਕਰੀਆ।
ਇਸ ਵੀਰ ਨੂੰ ਹਰਿਆਣੇ 'ਚੋਂ ਹੈ, ਇਹਨਾਂ ਨੂੰ ਜਾਣਕਾਰੀ ਪੂਰੀ ਜ਼ਿਆਦੀ ਨਹੀਂ ਹੈ ਤੇ ਫਿਰ ਵੀ ਵੇਖੋ ਕਿੱਡੀ ਵਧੀਆ ਸੋਚ ਰੱਖੀ ਹੈ ਵੀਰ ਨੇ, ਜੀਵਨਜੋਤ ਸਿੰਘ ਨੇ ਜਾਣਕਾਰੀ ਦਿੱਤੀ। ਦੋਵਾਂ ਦਾ ਦੋਸਤੀ ਹੈ ਤੇ ਦੋਸਤੀ ਵੀ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਕਿ ਇੱਕ ਜੋ ਕਹਿੰਦਾ ਤੇ ਇਕੱਠੇ ਹੋ ਕੇ ਚੰਗੀ ਚੀਜ਼ ਵੱਲ ਜੁੜਨਾ ਚਾਹੀਦਾ। ਕਿੱਡੀ ਸੋਹਣੀ ਸੋਚ ਰੱਖਦੇ ਆ। ਪਰ ਇੱਥੇ ਆ ਜਿਹੜਾ ਸਾਰਾ ਸਿਸਟਮ ਬਣਿਆ, ਇੱਥੇ ਬੜੀ ਮਿਹਨਤ ਕੀਤੀ, ਬੜਾ ਦਿਨ ਰਾਤ ਇੱਕ ਕੀਤੇ। ਆ ਬੂਟੇ ਦੇਖ ਲਓ ਜਿਹੜੇ ਲਾਏ ਸੀ, ਉੱਥੋਂ ਕਿੰਨੇ ਪੈਸੇ ਲਿਆ ਕੇ ਮਹਿੰਗੇ ਲਾਏ, ਬੂਟੇ ਖਤਮ ਹੋ ਗਏ। ਆ ਦਿਲ ਸਾਡਾ ਦੁਖੀ ਹੋ ਗਿਆ ਉਦੋਂ, ਕਿਉਂਕਿ ਜਦੋਂ ਫਿਰ ਇਹ ਮਸਲਾ ਵੱਧ ਗਿਆ ਤੇ ਅਸੀਂ ਉਦੋਂ ਬਾਅਦ ਆਏ ਨਹੀਂ ਇੱਥੇ, ਵੜਨ ਨੂੰ ਜੀਅ ਨਹੀਂ ਕੀਤਾ। ਤੇ ਅੱਜ ਵੀਰ ਪਹੁੰਚੇ ਆ ਤੇ ਇਹਨਾਂ ਕਰਕੇ ਆਉਣਾ ਪਿਆ। ਇਹਨਾਂ ਵੀਰਾਂ ਦਾ ਅਸੀਂ ਸਵਾਗਤ ਕਰਦੇ ਹਾਂ ਇੱਥੇ ਪਹੁੰਚਣ ਤੇ ਦਿਲੋਂ, ਤੇ ਜੀ ਆਇਆਂ welcome ਕਰਦੇ ਹਾਂ ਜੀ ਸਾਰੇ ਨੂੰ। ਬਹੁਤ ਬਹੁਤ ਧੰਨਵਾਦ ਜੀ।
ਬਾਈ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਇੱਥੇ ਤੱਕ ਲੈ ਕੇ ਆਂਦਾ। ਨਹੀਂ ਸਾਨੂੰ, ਅਸੀਂ ਤਾਂ ਐਂ ਸੀਗਾ, ਅਸੀਂ ਤਾਂ ਪਿੰਡ ਤੇ ਗੇੜਾ ਕੱਢ ਕੇ ਮੁੜ ਜਾਣਾ, ਸਾਨੂੰ ਪਤਾ ਨਹੀਂ ਸੀ ਲੱਗਣਾ। ਬਾਈ ਦਾ ਬਹੁਤ ਧੰਨਵਾਦ, ਤੁਹਾਡਾ ਬਹੁਤ ਧੰਨਵਾਦ ਬਾਈ ਜੀ, ਸਾਡਾ ਤੁਸੀਂ ਆਦਰ ਮਾਣ ਕਰਿਆ ਆਉਣ ਤੇ।
ਧੰਨਵਾਦ।
ਤੇ ਪਰ ਮੇਰਾ ਵੀਰ ਬਾਈ ਬਹੁਤ ਸੋਹਣਾ ਕੰਮ ਕਰ ਰਹੇ ਨੇ ਪਿੰਡ ਦਾ, ਮਤਲਬ ਵੀ ਪਿੰਡ ਦੇ ਬਾਰੇ ਇੰਨਾ ਵਧੀਆ ਚੰਗੀ ਸੋਚ ਰੱਖਦੇ ਨੇ। ਪਰ ਮੇਰਾ ਵੀਰ ਜਿਹੜੇ ਥੋੜ੍ਹੇ ਲੱਤਾਂ ਖਿੱਚਣ ਵਾਲੇ ਬੰਦੇ ਆ, ਤਾਂ ਮਾੜਾ ਮਾੜਾ ਮੋਟਾ ਬਾਈ ਸੋਚੋ ਯਾਰ, ਚੰਗੀ ਗੱਲ ਆ। ਆਪਣੇ ਪਿੰਡ ਦਾ ਹੀ ਨਾਮ ਰੋਸ਼ਨ ਹੋਊਗਾ ਤੁਹਾਡੇ ਦਾ।
ਬਿਲਕੁਲ ਜੀ, ਬਿਲਕੁਲ।
ਤੇ ਤੁਹਾਡਾ ਵੀ ਐਂ ਹੋਊਗਾ ਵੀ ਯਾਰ ਬਾਈ ਫਲਾਣੇ ਸਰਪੰਚ ਨੇ ਇਹ ਕੰਮ ਕਰਾਇਆ। ਤਾਂ ਮੇਰਾ ਵੀਰ ਵੀ ਸੋਚ ਰੱਖੋ ਯਾਰ ਚੰਗੀ।
ਧੰਨਵਾਦ ਜੀ।
ਧੰਨਵਾਦ ਬਹੁਤ।